ਇੱਕ ਜਿਹੜੀ ਇਹ ਗੰਢੀ ਹੁੰਦੀ ਹੈ, ਇਹਦੇ ਨਾਲ ਇੱਕ ਛੋਟੀ ਛੋਟੀ ਗੰਢੀ ਬਣਦੀ ਹੁੰਦੀ ਆ, ਉਹਦਾ ਕੀ ਖਾਸੀਅਤ ਹੁੰਦੀ ਹੈਗੀ?
ਹਾਂ ਹਾਂ, ਇਹਨੂੰ ਅਸੀਂ ਐਕਸਪੈਰੀਮੈਂਟ ਕੀਤਾ, ਸਾਨੂੰ ਕੋਈ ਵੈਦ ਮਿਲੇ ਪੁਰਾਣੇ ਤੇ ਇੰਨੇ ਸ਼ਹਿਦ ਨੂੰ, ਇੰਨੇ ਗਾੜ੍ਹੇ ਸ਼ਹਿਦ ਨੂੰ ਉਹਨੇ ਪਾਣੀ ਬਣਾਤਾ ਤੇ ਤੁਹਾਡੇ ਖੂਨ ਨੂੰ ਵੀ ਗਾੜ੍ਹਾ ਨਹੀਂ ਹੋਣ ਦਿੰਦਾ, ਤੁਹਾਨੂੰ ਅਟੈਕ ਹੋ ਹੀ ਨਹੀਂ ਸਕਦਾ, ਮੈਂ ਗਾਰੰਟੀ ਕਰਦਾ।
ਜੀ।
ਤੇ ਜਦੋਂ ਠੰਡ ਪੂਰੀ ਪੈਣ ਲੱਗ ਪਈ, ਆਪਾਂ ਖੇਤ ਦੀ ਬੁੱਕਲ ਮਾਰ ਕੇ ਸਵਾਟਰ ਪਾ ਕੇ ਖੇਤ ਜਾਵਾਂਗੇ, ਉਦੋਂ ਉਗਣਾ ਮੰਡੀ ਇਹ ਵਿੱਚ ਵਾਹਣ 'ਚ ਪਿਆ ਰਹਿੰਦਾ।
ਪਟਾਈ ਦਾ ਸਮਾਂ ਤੇ ਬਿਜਾਈ ਦਾ ਸਮਾਂ ਸੇਮ ਹੀ ਆ ਕਿ ਕੋਈ ਵੱਖਰਾ?
ਸਾਡੇ ਜਿਹੜੇ ਪੰਜਾਬੀ ਲੋਕ ਇਹਨੂੰ ਬਿਲਕੁਲ ਵੀ ਪਸੰਦ ਕਰਦੇ। ਪਹਿਲਾਂ ਬੀਜ ਬਣਾਵੇ ਬੰਦਾ, ਸਾਰਾ ਬੀਜ ਮੁੱਲ ਲੈ ਕੇ ਨਾ ਪੰਗਾ ਲਾ। ਉਹ ਧਾਕੜ ਖੇਤੀ ਹੈ, ਇਹਨੂੰ ਕੋਈ ਵਾਇਰਸ ਨਹੀਂ ਪੈਂਦਾ, ਕੋਈ ਇਹਨੂੰ ਥ੍ਰੈਪਸ ਨਹੀਂ ਪੈਂਦੀ।
ਜਿਵੇਂ ਹੁਣ ਇਹ ਲਸਣ ਆ, ਇਹ ਤੁਸੀਂ ਪੱਟੀ ਜਾਂਦੇ ਹੋ, ਠੀਕ ਆ।
ਹਾਂਜੀ ਹਾਂਜੀ,
ਇਹ ਜਿਹੜਾ ਇਹ ਲਸਣ ਆ, ਕਿਹੜੀ ਵੈਰਾਈਟੀ ਹੈ? ਉੱਤੇ ਫੁੱਲ ਵੀ ਕੱਢੀ ਜਾਂਦਾ ਤੇ ਹਜੇ ਤੁਸੀਂ ਇਹਦੀ ਪਟਾਈ ਨਹੀਂ ਕੀਤੀ ਤੁਸੀਂ।
ਇਹ ਕਸ਼ਮੀਰੀ ਲਸਣ ਆ ਜੀ ਇਹ।
ਹਾਂਜੀ।
ਇਹਦੀ ਸੇਵਾ ਨਹੀਂ ਬਾਹਲੀ ਕਰਨੀ ਚਾਹੀਦੀ, ਇਹਨੀ ਗੰਢੇ ਪੱਟਣ ਲੱਗ ਪੈਂਦੇ ਆ। ਪਹਿਲਾਂ ਹੀ ਸੇਵਾ ਜ਼ਿਆਦਾ ਕਰ ਦਿੰਦੇ ਸੀ।
ਹੂੰ
ਤਾਂ ਆਹ ਸਭ ਤੋਂ ਵੱਡੀ ਚੀਜ਼ ਆਹ ਨਾ ਜਿਹੜਾ ਫੁੱਲ ਜਿਹਾ ਇਹ ਤੋੜਨੇ ਸਾਰੇ।
ਹੂੰ। ਅੱਛਾ, ਜਿਹੜੇ ਉੱਪਰ ਫੁੱਲ ਬਣੇ ਆ ਇਹਦੇ।
ਹਾਂ ਹਾਂ, ਹੁਣ ਬਣਾਈ ਜਾਂਦਾ ਫੁੱਲ ਜੇ ਇਹ।
ਹੂੰ।
ਆਹ ਕਾਫੀ ਬਣਾ ਗਿਆ, ਕੱਲ੍ਹ ਤੋੜੇ ਵੀ ਬਹੁਤ।
ਇੱਕ ਜਿਹੜੀ ਇਹ ਗੰਢੀ ਹੁੰਦੀ ਹੈ, ਇਹਦੇ ਨਾਲ ਇੱਕ ਛੋਟੀ ਛੋਟੀ ਗੰਢੀ ਬਣਦੀ ਹੁੰਦੀ ਆ, ਉਹਦਾ ਕੀ ਖਾਸੀਅਤ ਹੁੰਦੀ ਹੈਗੀ?
ਹਾਂ ਹਾਂ, ਕਿਸਾਨ ਵੀਰੋ, ਜਿਹੜੀ ਆਹ ਚੀਜ਼ ਬਣਦੀ ਹੈ, 3 4 5 ਬਣ ਜਾਂਦੀਆਂ ਇਹਦੇ ਥੱਲੇ।
ਆਹ ਬਣੀ ਹੋਈ। ਹੂੰ।
ਤੇ ਹਜੇ ਕੱਚਾ ਇਹ, ਮੇਰੇ ਹਿਸਾਬ ਨਾਲ ਇਹ 40-45 ਦਿਨ ਲਾਊਗਾ, ਸਵਾ ਮਹੀਨਾ ਹੀ ਮੰਨ ਲਓ।
ਜੀ।
ਇਹ ਜਿਹੜੀ ਆਹ ਚੀਜ਼ ਨਾ ਜੀ, ਇਹਨੂੰ ਕਸ਼ਮੀਰੀ ਲਸਣ ਕਹਿੰਦੇ ਆ। ਤੁਹਾਡੇ YouTube 'ਤੇ ਜਾਂ Google 'ਤੇ ਜਾਂ ਤੁਹਾਡਾ ਆਪੋ ਆਪਣਾ ਤਜਰਬਾ ਸੋਸ਼ਲ ਮੀਡੀਆ 'ਤੇ, ਇਹਦੇ ਬਹੁਤ ਜ਼ਿਆਦਾ ਗੁਣ ਹੈ। ਇਹਨੂੰ ਅਸੀਂ ਐਕਸਪੈਰੀਮੈਂਟ ਕੀਤਾ, ਸਾਨੂੰ ਕੋਈ ਵੈਦ ਮਿਲੇ ਪੁਰਾਣੇ, ਅਸੀਂ ਇਹਨੂੰ ਛਿੱਲ ਕੇ ਮੋਤੀ ਜਾਂ ਕੱਢ ਕੇ ਵਿੱਚੋਂ, ਤਾਂ ਇਹਨੂੰ ਇਸ ਤਰ੍ਹਾਂ ਛਿੱਲਣਾ, ਦੋ ਪਰਤਾਂ ਹੁੰਦੀਆਂ ਇਹਦੇ 'ਚ।
ਜੀ। ਹੂੰ
ਇਹਨੂੰ ਇਸ ਤਰ੍ਹਾਂ ਵੀ ਖਾ ਸਕਦੇ ਆ। ਜੇ ਤੁਸੀਂ ਕਹਿੰਦੇ ਬੱਚਿਆਂ ਨੂੰ ਸਾਰਾ ਫੈਮਿਲੀ ਖਾ ਲੇ, ਤਾਂ ਥੋੜ੍ਹੀ ਮਿਹਨਤ ਕਰਨੀ ਪੈਣੀ। ਇਹਨੂੰ ਛਿੱਲ ਕੇ ਇਹ ਵਿੱਚ ਤੁਹਾਡੇ ਬਣਨਗੇ ਇਹ
ਹੂੰ। ਮੋਤੀ ਜਿਹਾ ਨਿਕਲੇ ਹੋਊਗਾ।
ਮੋਤੀ ਜਿਹਾ ਨਿਕਲ ਆਊਗਾ। ਇਹਨੂੰ ਥੋੜ੍ਹਾ ਜਿਹਾ ਪਾਣੀ ਨਾਲ ਧੋ ਕੇ ਥੋੜ੍ਹਾ ਜਿਹਾ ਤੇ ਘੰਟਾ ਕੁ ਧੁੱਪ ਲਵਾ ਲਓ, ਜਿਹੜਾ ਪਾਣੀ ਖੁਸ਼ਕ ਹੋ ਜੇ ਤੇ ਕੱਚ ਦਾ ਮਰਤਬਾਨ ਹੋਵੇ, ਕੱਚ ਦੇ ਮਰਤਬਾਨ 'ਚ ਤੁਸੀਂ ਇਹਨੂੰ ਭਰ ਦਿਓ।
ਹੂੰ ਹੂੰ
ਉਸ ਤੋਂ ਬਾਅਦ ਉਹ ਸ਼ਹਿਦ ਤੁਹਾਡਾ 2-2.5 ਮਹੀਨਿਆਂ 'ਚ ਤੁਹਾਡਾ ਸ਼ਹਿਦ ਪਾਣੀ ਬਣ ਜੂਗਾ।
ਹੂੰ ਹੂੰ।
ਜੇ ਸ਼ਹਿਦ ਨੂੰ ਪਾਣੀ ਬਣਾਤਾ ਵੀ ਇੰਨੇ ਸ਼ਹਿਦ ਨੂੰ, ਇੰਨੇ ਗਾੜ੍ਹੇ ਸ਼ਹਿਦ ਨੂੰ ਉਹਨੇ ਪਾਣੀ ਬਣਾਤਾ ਤੇ ਤੁਹਾਡੇ ਖੂਨ ਨੂੰ ਵੀ ਗਾੜ੍ਹਾ ਨਹੀਂ ਹੋਣ ਦਿੰਦਾ, ਤੁਹਾਨੂੰ ਅਟੈਕ ਹੋ ਹੀ ਨਹੀਂ ਸਕਦਾ, ਮੈਂ ਗਾਰੰਟੀ ਕਰਦਾ। ਤੇ ਜ਼ਿਆਦਾ ਜਾਣਕਾਰੀ ਲਈ YouTube 'ਤੇ ਦੇਖ ਲਓ।
ਵੀ ਇਹਦੀ ਖਾਸੀਅਤ ਆ ਵੀ ਜਿਹੜੀ ਉੱਤਲੀ ਗੰਢੀ ਜਿਹੜੀ ਹੈਗੀ ਉਹ ਵੀ ਕੰਮ ਆਉਂਦੀ ਹੈ, ਥੱਲੇ ਵਾਲੀਆਂ ਜਿਹੜੀਆਂ ਗੰਢੀਆਂ ਬਣਦੀਆਂ ਇਹ ਵੀ ਕੰਮ ਬਹੁਤ ਕੰਮ।
ਹਾਂ, ਖਾਸੀਅਤ ਉਹ ਵੀ ਕੰਮ ਆਉਂਦੀਆਂ। ਹਾਂਜੀ ਹਾਂ,
ਦੂਜਾ ਲਸਣ ਆ, ਉਹ ਬਹੁਤ ਖਾਸ ਮੰਨਦੇ ਆ, ਜਿਹੜਾ ਆਪਣਾ ਪੁਰਾਣੇ ਸਮੇਂ ਤੋਂ ਚੱਲਿਆ ਹੁੰਦਾ ਲਾਲ ਲਸਣ, ਇਹਨੂੰ ਇੰਨਾ ਲੋਕ ਪਸੰਦ ਕਿਉਂ ਨਹੀਂ ਕਰਦੇ?
ਇਹ ਨਾ ਜਦੋਂ ਅਸੀਂ ਇਹਨੂੰ ਕੁੱਟ ਕੇ ਜਾਂ ਇਹਨੂੰ ਚੀਰ ਕੇ ਦਾਲ 'ਚ ਪਾਉਣੇ, ਤੜਕਾ ਲਾਉਣੇ, ਝੱਗ ਜਿਹੀ ਬਣਦੀ ਹੈ ਇਹਨੂੰ।
ਹੂੰ।
ਸਾਡੇ ਜਿਹੜੇ ਪੰਜਾਬੀ ਲੋਕ ਇਹਨੂੰ ਬਿਲਕੁਲ ਵੀ ਪਸੰਦ ਕਰਦੇ।
ਅੱਛਾ।
ਜਦੋਂ ਝੱਗ ਜਿਹੀ ਬਣ ਗਈ, ਉਹ ਕਹਿੰਦੇ ਯਾਰ ਕੀ ਇਹ ਹੋਰ ਜਿਹਾ ਬਣ ਗਿਆ, ਵੀ ਖਰਾਬ ਹੋ ਗਿਆ। ਪਰ ਇਹਨੂੰ ਜੇ ਤੁਸੀਂ ਇਹਦੀ ਸਬਜ਼ੀ ਬਣਾਉਣੀ ਹੈ, ਜਿੰਨੀ ਇਹਦੇ ਤੱਤ ਜ਼ਿਆਦੇ ਆ, ਪੌਸ਼ਟਿਕਤਾ ਜ਼ਿਆਦੇ ਆ, ਤੁਸੀਂ YouTube 'ਤੇ ਵੇਖ ਲਓ, Google 'ਤੇ ਵੇਖ ਲਓ, ਕਸ਼ਮੀਰੀ ਲਸਣ ਭਰ ਕੇ ਇਹਦੇ ਗੁਣ ਬਹੁਤ ਹੈ।
ਜੀ।
ਚੀਜ਼ ਇਹਦੇ 'ਚ ਕੋਈ ਹੋਰ ਥੱਲੋਂ ਨਿਕਲ ਜੜ੍ਹ 'ਚ ਨਿਕਲੂਗੀ।
ਹੂੰ।
ਅਤੇ ਇਹਨੂੰ ਜੇ ਤੁਸੀਂ ਸਬਜ਼ੀ 'ਚ ਪਾਉਣਾ ਹੈ, ਇਹਨੂੰ ਛਿੱਲ ਲਓ, ਛਿੱਲਣ ਤੋਂ ਬਾਅਦ ਇਹਨੂੰ ਬਰੀਕ ਬਰੀਕ ਕੱਟ ਲਓ ਜਾਂ ਕੂੰਡੇ ਕੁੱਟ ਲਓ, ਤੇ ਇਹਨੂੰ ਇਕੱਲੇ ਤੇਲ ਦੇ ਵਿੱਚ ਜਾਂ ਘਿਓ 'ਚ ਫਰਾਈ ਕਰ ਲਓ, ਉਹਨੂੰ ਬਾਹਰ ਕੱਢ ਲਓ, ਦੂਜਾ ਮਸਾਲਾ ਪਾ ਕੇ ਫਿਰ ਇਹਨੂੰ ਵਿੱਚ ਪਾ ਲਓ ਤੇ ਫਿਰ ਥੋੜੀ ਦਾਲ ਤੁਹਾਡੇ ਮੂੰਹ ਨਹੀਂ ਲਹਿੰਦੀ।
ਹੂੰ। ਅੱਛਾ।
ਇਹਨੂੰ ਖਾਣ ਦਾ ਤਰੀਕਾ ਹੈਗਾ, ਇਹਦੇ ਪੌਸ਼ਟਿਕਤਾ ਜ਼ਿਆਦਾ ਹੈ, ਤੱਤ ਜ਼ਿਆਦਾ ਹੈ ਇਹਦੇ 'ਚ।
ਹੂੰ।
ਬਿਹਾਰਪੁਰ ਦੇ ਲੋਕ ਉਹ ਤਾਂ ਲਸਣ ਬੀਜਦੇ ਆ, ਉਹ ਇਹਦੀ ਭੁਰਜੀ ਵੀ ਕੱਟ ਕੇ ਬਣਾਉਂਦੇ, ਮੈਂ ਵੀ ਬਣਾ ਕੇ ਦੇਖੀ ਸੀ।
ਹੂੰ। ਹੂੰ।
ਇਹਦੀ ਕੱਟ ਕੇ ਬਰੀਕ ਬਰੀਕ ਭੁਰਜੀ ਵਧੀਆ ਬਣ ਜਾਂਦੀ ਦੁੱਧ ਪਾ ਕੇ, ਸਬਜ਼ੀ ਵਧੀਆ ਬਣ ਜਾਂਦੀ।
ਹੂੰ। ਹੂੰ।
ਤੁਸੀਂ ਵੀ ਅੱਜ ਲੈ ਕੇ ਜਾਓ ਥੋੜ੍ਹਾ ਜਿਹਾ।
ਕਟਾਈ ਇਹਦੀ ਕਿਉਂ ਕਰਨੀ ਆ?
ਕਟਾਈ ਵੇਖੋ ਜੀ, ਇਹਦਾ ਜਿਹੜੀ ਐਨਰਜੀ ਇਹਨੇ ਲਾਏ ਨਹੀਂ ਫੁੱਲ ਨੇ, ਤੇ ਉਹ ਐਨਰਜੀ ਲਵੇ, ਇਹਨੂੰ ਖੱਸੀ ਕਰ ਦਿਓ, ਥੋੜਾ ਗੰਢਾ ਵਧੀਆ ਬਣੂ, ਸਟੋਰ ਦੀ ਕਪੈਸਿਟੀ ਲੰਮੀ ਹੋਊ।
ਜੀ। ਹੂੰ।
ਇਹਦੀ ਪ੍ਰੋਡਕਸ਼ਨ ਜ਼ਿਆਦਾ ਆ ਜੀ, ਪ੍ਰੋਡਕਸ਼ਨ ਜ਼ਿਆਦਾ ਆ, ਬੀਜ ਵੀ ਇਹਦਾ ਉਹਦੇ ਨਾਲੋਂ 2.5 ਗੁਣਾ ਵੱਧ ਪੈਂਦਾ।
ਖਰਾਬ ਅੱਛਾ। ਹੂੰ। ਜਿਹੜੀ ਮੋਟੀ ਗੰਢੀ ਬਣਦੀ ਹੈ।
ਇਹ 100 ਕੁਇੰਟਲ ਦੇ, ਹਾਂ 100 ਕੁਇੰਟਲ ਦੇ ਕਰੀਬ ਜਾ ਵੜਦਾ ਇਹ।
ਹੂੰ।
ਪਰ ਇਹਦਾ ਜੇ ਕਿਸੇ ਨੇ ਖੇਤੀ ਕਰਨੀ ਹੈ ਤਾਂ ਪਹਿਲਾਂ ਇਹਦਾ ਬੀਜ ਬਣਾਵੇ ਬੰਦਾ, ਸਾਰਾ ਬੀਜ ਮੁੱਲ ਲੈ ਕੇ ਨਾ ਪੰਗਾ ਲਾ।
ਹੂੰ।
ਉਹ ਧਾਕੜ ਖੇਤੀ ਹੈ, ਇਹਨੂੰ ਕੋਈ ਵਾਇਰਸ ਨਹੀਂ ਪੈਂਦਾ, ਕੋਈ ਇਹਨੂੰ ਥ੍ਰੈਪਸ ਨਹੀਂ ਪੈਂਦੀ।
ਹੂੰ।
ਇਹਨੂੰ ਝਾਕਣ ਦੀ ਲੋੜ, ਲਾਉਣ ਤੋਂ ਬਾਅਦ ਝਾਕਣ ਦੀ ਲੋੜ ਨਹੀਂ। ਜੇ ਇਹਦੀ ਸੇਵਾ ਬਾਹਲੀ ਕਰਤੀ ਗੰਢਾ ਵੱਡਾ ਬਣਦਾ, ਫਿਰ ਉਹ ਨਾ ਪਾੜ ਜਾਂਦਾ ਗੰਢਾ, ਗੰਢੇ ਨਹੀਂ ਮੰਡੀ ਜਾਂਦੇ।
ਇਹਦੇ ਬੰਨੇ। ਹੂੰ। ਜਿਵੇਂ ਉਹ ਆਪਣੀਆਂ ਲਸਣ ਦੀਆਂ ਗੰਢੀਆਂ ਤੇ ਕਾਫੀ ਬਣ ਜਾਂਦੀਆਂ, ਇਹਦੀਆਂ ਗੰਢੀਆਂ ਮੋਟਾ ਹੋਣ ਕਰਕੇ ਕਿੰਨੀਆਂ ਕੁ ਗੰਢੀਆਂ ਬਣ ਜਾਂ?
ਹਾਂ ਹਾਂ, ਇਹਦੀਆਂ 16, 17, 12, 15, 18, 20, 22 ਬਣ ਜਾਂਦੀਆਂ।
ਇਹਦੀਆਂ ਵੀ ਬਣ ਜਾਂਦੀਆਂ।
ਹਾਂ, ਇਹ ਬਣ ਜਾਂਦੀਆਂ। ਹਾਂ, ਪਰ ਇਹਨੂੰ ਜੇ ਤੁਸੀਂ ਜ਼ਿਆਦਾ ਖੁਰਾਕ ਪਾਤੀ ਫਿਰ ਗੰਢਾ ਥੋੜਾ ਪਾੜ ਜਾਂਦਾ।
ਹੂੰ।
ਇੱਕ ਤਾਂ ਆਹ ਤੋੜਨਾ ਲਾਜ਼ਮੀ ਹੈ, ਜੇ ਤੋੜਨ ਤੋਂ ਰਹਿ ਗਏ ਥੋੜੀ ਗੰਢੇ ਦੀ ਥੋੜਾ ਗੰਢਾ ਹੱਥ ਲਾਉਂਗੇ ਖਿੱਲਰ ਜੂਗਾ ਐਂ ਕਰਕੇ।
ਪਟਾਈ ਦਾ ਸਮਾਂ ਤੇ ਬਿਜਾਈ ਦਾ ਸਮਾਂ ਸੇਮ ਹੀ ਆ ਕਿ ਕੋਈ ਵੱਖਰਾ?
ਇਹਦਾ ਜੀ ਜਦੋਂ ਇਹਨੂੰ ਲਾਓ ਨਵੰਬਰ ਦੇ ਮਹੀਨੇ, ਇਹਨੂੰ ਭਾਵੇਂ ਅਕਤੂਬਰ ਦੇ ਮਹੀਨੇ ਲਾ ਦਿਓ, ਤੇ ਇਹਨੇ ਜਾ ਕੇ ਉੱਗਣਾ ਜਾ ਕੇ ਆਪਣਾ ਦਸੰਬਰ ਦੇ ਵਿੱਚ ਹੀ ਆ।
ਜੀ। ਹੂੰ।
ਜਦੋਂ ਠੰਡ ਪੂਰੀ ਪੈਣ ਲੱਗ ਪਈ, ਆਪਾਂ ਖੇਤ ਦੀ ਬੁੱਕਲ ਮਾਰ ਕੇ ਸਵਾਟਰ ਪਾ ਕੇ ਖੇਤ ਜਾਵਾਂਗੇ, ਉਦੋਂ ਉੱਗਣਾ ਮੰਡੀ ਇਹਨੂੰ ਵਿੱਚ ਵਾਹਣ 'ਚ ਪਿਆ ਰਹਿੰਦਾ। ਚਲੋ ਆਪਾਂ ਕਹਿੰਦੇ ਹੁਣ ਕੰਮ ਨਿਬੇੜ ਗਏ ਯਾਰ, ਠੀਕ ਹੈ ਨਾ।
ਅੱਛਾ। ਹੂੰ। ਹੂੰ।
ਇਹਨੇ ਜ਼ਮੀਨ 'ਚ ਪਿਆ ਰਹਿਣਾ, 1.5 ਮਹੀਨਾ ਨਹੀਂ ਉੱਗਦਾ ਇਹ।
ਹੂੰ।
ਜੇ ਇਹਨੂੰ ਠੰਡ 'ਚ ਲਿਆਵਾਂਗੇ ਤਾਂ 15 ਦਿਨਾਂ ਬਾਅਦ ਬਾਹਰ ਆ ਜਾਂਦਾ।
ਅੱਛਾ।
ਹਾਂ, 1.5 ਮਹੀਨੇ ਦਾ ਮਤਲਬ ਹੁੰਦਾ ਵੀ ਉਹੀ ਹਲਦੀ ਵਾਲੀ ਗੱਲ ਹੀ ਆ ਗਈ ਵੀ 1.5 ਮਹੀਨੇ ਦਾ ਮਤਲਬ ਹੈ ਜੇ ਇਹਨੂੰ ਤੁਸੀਂ ਨਵੰਬਰ ਦੇ ਅਖੀਰ 'ਚ ਲਾਓਗੇ, ਅੱਧ ਨਵੰਬਰ ਨੂੰ ਲਾਓਗੇ ਤਾਂ ਦਸੰਬਰ 'ਚ ਬਾਹਰ ਆ ਜਾਊਗਾ।
ਹੂੰ।
ਜੇ ਤੁਸੀਂ ਅਕਤੂਬਰ ਦਾ ਮਹੀਨਾ ਲਾਇਆ ਤਾਂ ਫਿਰ 1.5 ਮਹੀਨਾ ਹੀ ਹੋ ਗਿਆ।
ਹੂੰ।
ਅਕਤੂਬਰ ਦਾ ਸਾਰਾ ਮਹੀਨਾ ਗਿਣ ਲਓ, ਦੇਵੋ ਗਿਣ ਲਓ ਅਗਲਾ ਮਹੀਨਾ ਫਿਰ।
ਸਮਾਂ ਸੇਮ ਹੀ ਲੈਂਦਾ ਉਹ ਦੂਜੇ ਲਸਣ ਜਿੰਨਾ?
ਨਹੀਂ, ਸਮਾਂ ਤਾਂ ਇਹ ਲਾਊਗਾ ਵੱਧ, ਹੁਣ ਇਹ 15 ਮਈ ਦੇ ਆਸੇ-ਪਾਸੇ ਆਊਗਾ, ਉਦੋਂ ਵੱਧ ਲੱਗ ਜੂਗਾ ਥਾਂ, ਥੋੜਾ ਲੇਟ ਲੱਗਿਆ ਸਾਡਾ।
ਠੀਕ ਹੈ।
ਪਰ ਆਹ ਚੀਜ਼ ਦਾ ਖਿਆਲ ਰੱਖੋ ਵੀ ਆਹ ਡੰਡੇ ਜਿਹੜੇ ਆਹ ਲੱਗੇ ਆਪ ਨੂੰ ਦਿਖਾਉਣੇ, ਆਹ ਇਹ ਲਾਜ਼ਮੀ ਤੋੜੋ।
ਹੂੰ।
ਕਹਿੰਦਾ ਮਤਲਬ ਨਹੀਂ ਇਹ ਫੁੱਲ ਜਿਹੇ ਜੇ ਬਣ ਜਾਣਗੇ, ਆਹ ਫੁੱਲ ਜਿਹਾ ਬਣ ਜੂਗਾ ਜਾਂ ਇਹ ਤੁਹਾਡੀ ਕਾਫੀ ਐਨਰਜੀ ਲੈਣੀ, ਇਹਦੇ ਤੇ ਬੀਜ ਜਿਹਾ ਬਣ ਜਾਂਦਾ, ਉਹ ਆਪਣੇ ਕੰਮ ਦਾ ਹੈ ਨਹੀਂਗਾ।
ਹੂੰ।
ਆਹ ਚੱਕਰ ਹੈ। ਆਹ ਥੋੜਾ ਲੇਟ ਹੋਇਆ ਪਿਆ ਜਵਾਕਾਂ ਤੋਂ, ਚਲੋ ਕੰਮ ਧੰਦੇ 'ਚ।
ਸੋ ਦਿੱਤੀ ਹੋਈ ਜਾਣਕਾਰੀ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਜੀ, ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।